ਉਸ ਅਕਾਲ ਪੁਰਖ ਵਾਹਿਗੁਰੂ ਨੇ ਪੰਜ ਤੱਤਾਂ ਦੀ ਸ੍ਰਿਸ਼ਟੀ ਸਾਜੀ ਹੈ। ਛੇਵਾਂ ਕੋਈ ਤੱਤ ਨਹੀਂ ਹੈ। ਗੁਰੂ ਰਾਮਦਾਸ ਜੀ ਕਹਿੰਦੇ ਨੇ ਕਿ ਹੇ ਵਾਹਿਗੁਰੂ, ਤੈਂ ਪੰਜ ਤੱਤਾਂ ਦੀ ਸ੍ਰਿਸ਼ਟੀ ਸਾਜ ਦਿੱਤੀ, ਭਾਵ ਅੱਗ, ਹਵਾ, ਮਿੱਟੀ, ਪਾਣੀ, ਆਕਾਸ਼। ਆਪ, ਤੇਜ, ਬਾਏ, ਪ੍ਰਿਥਮੀ, ਆਕਾਸ਼, ਇਹ ਪੰਜ ਤੱਤ। ਗੁਰੂ ਰਾਮਦਾਸ ਜੀ ਨੇ ਪੰਜ ਤੱਤਾਂ ਦੀ ਸ੍ਰਿਸ਼ਟੀ ਸਾਜ ਦਿੱਤੀ। ਸਾਰਾ ਸੰਸਾਰ ਹੈ ਜਿਹੜਾ ਪੰਜ ਤੱਤਾਂ ਦਾ ਹੈ। ਇਸ ਮਨੁੱਖਾ ਤਨ ਦੇ ਅੰਦਰ ਪੰਜ ਤੱਤ। ਸਤਿਗੁਰੂ ਕਹਿੰਦੇ ਛੇਵਾਂ ਤੱਤ ਕੋਈ ਬਣਨਾ ਨਹੀਂ ਸਕਦਾ, ਪੰਜ ਤੱਤ ਹੀ ਰਹਿਣਾ। ਪੰਜ ਤੱਤ ਕਰ ਤੁਧ ਸ੍ਰਿਸ਼ਟ ਸਭ ਸਾਜੀ, ਕੋਈ ਛੇਵਾਂ ਕਰਿਓ ਜੇ ਕਿਛ ਕੀਤਾ ਹੋਵੇ। ਮਹਾਰਾਜ ਕਹਿੰਦੇ ਕੋਈ ਛੇਵਾਂ ਤੱਤ ਕਰਕੇ ਵਿਖਾਵੇ, ਜੇ ਬਣ ਸਕਦਾ ਤਾਂ ਬਣਾ ਕੇ ਦਿਖਾਵੇ, ਬਣ ਨਹੀਂ ਸਕਦਾ। ਪੰਜ ਤੱਤਾਂ ਦੀ ਸ੍ਰਿਸ਼ਟੀ ਹੈ, ਸੰਸਾਰ ਪੰਜ ਤੱਤਾਂ ਦਾ ਹੈ। ਇਹ ਮਨੁੱਖਾ ਜਿਹੜਾ ਤਨ ਹੈ, ਇਹਦੇ ਵਿੱਚ ਪੰਜ ਤੱਤ ਨੇ। ਅੱਗ ਹੈ, ਹਵਾ ਹੈ, ਮਿੱਟੀ ਹੈ, ਪਾਣੀ ਹੈ ਤੇ ਆਕਾਸ਼। ਇਹ ਪੰਜ ਤੱਤ। ਫਿਰ ਇਹ ਪੰਜ ਦੇ ਪੰਜ ਤੱਤ ਨੇ ਜਿਹੜੇ ਪਰਮਾਤਮਾ ਨੇ ਇਕੱਠੇ ਕਰ ਦਿੱਤੇ ਹੈ ਇੱਕ ਦੂਜੇ ਦੇ ਵਿਰੋਧੀ। ਪੰਜ ਤੱਤਾਂ ਨੂੰ ਇਕੱਠੇ ਕਰਕੇ ਪਰਮਾਤਮਾ ਨੇ ਸਰੀਰ ਬਣਾਇਆ ਤੇ ਭਾਈ ਗੁਰਦਾਸ ਕਹਿੰਦੇ ਫਿਰ ਇਹਦੇ ਵਿੱਚ ਉਹ ਬੈਠ ਗਿਆ ਹੈ, ਉਹਨੂੰ ਛੇਵਾਂ ਕਿਹਾ ਹੈ। ਇਸ ਤਰ੍ਹਾਂ ਭਾਈ ਗੁਰਦਾਸ ਨੇ ਉਹਨੂੰ ਛੇਵਾਂ ਕਿਹਾ। ਪੌਣ ਪਾਣੀ ਬੈਸੰਤਰ, ਚੌਥੀ ਧਰਤੀ ਸੰਗ ਮਲਾਈ। ਚਾਰ ਚੀਜ਼ਾਂ ਗਿਣੀਆਂ ਭਾਈ ਗੁਰਦਾਸ ਨੇ ਇੱਕੋ ਤੁਕ ਦੇ ਅੰਦਰ। ਪੌਣ ਪਾਣੀ ਬੈਸੰਤਰ, ਚੌਥੀ ਧਰਤੀ ਸੰਗ ਮਲਾਈ, ਪੰਚਮ ਵਿੱਚ ਆਕਾਸ਼ ਕਰ, ਕਰਤਾ ਛਟਮ ਅਦ੍ਰਿਸ਼ਟ ਸਮਾਈ। ਭਾਈ ਗੁਰਦਾਸ ਕਹਿੰਦੇ ਫਿਰ ਉਹਨੇ ਆਕਾਸ਼ ਵੀ ਬਣਾਇਆ, ਭਾਵ ਇਹ ਪੰਜਵਾਂ ਤੱਤ ਵੀ ਉਹਨੇ ਤਨ ਵਿੱਚ ਪਾਇਆ। ਕਰਤਾ ਉਹ ਕਰਨ ਵਾਲਾ, ਬਣਾਉਣ ਵਾਲਾ। ਛਟਮ ਅਦ੍ਰਿਸ਼ਟ ਸਮਾਈ, ਕਹਿੰਦੇ ਉਹ ਅਦ੍ਰਿਸ਼ਟ ਹੈ, ਦੇਖਿਆ ਨਹੀਂ ਜਾ ਸਕਦਾ। ਪੌਣ ਪਾਣੀ ਬੈਸੰਤਰੋ, ਚੌਥੀ ਧਰਤੀ ਸੰਗ ਮਲਾਈ, ਪੰਚਮ ਵਿੱਚ ਆਕਾਸ਼ ਕਰ, ਕਰਤਾ ਛਟਮ ਅਦ੍ਰਿਸ਼ਟ ਸਮਾਈ। ਭਾਈ ਗੁਰਦਾਸ ਕਹਿੰਦੇ ਕਰਤਾ ਛੇਵਾਂ ਇਹਦੇ ਵਿੱਚ ਬੈਠਾ ਹੈ, ਸਮਾਇਆ ਹੋਇਆ ਹੈ, ਔਰ ਉਹ ਦਿਸਦਾ ਨਹੀਂ ਹੈ। ਉਹ ਦਿਸਦਾ ਨਹੀਂ ਹੈ, ਉਹ ਉਹਨੂੰ ਦਿਸਦਾ ਹੈ ਜਿਹਦੇ ਉੱਪਰ ਗੁਰੂ ਦੀ ਕਿਰਪਾ ਹੈ ਕਿ ਇਹਨਾਂ ਪੰਜਾਂ ਤੱਤਾਂ ਦੇ ਵਿੱਚੋਂ ਉਹ ਰਾਮ ਨੂੰ, ਪਰਮਾਤਮਾ ਨੂੰ ਵੇਖਦਾ ਹੈ, ਵਾਹਿਗੁਰੂ ਨੂੰ ਵੇਖਦਾ ਹੈ।
ਬਿਰਤੀ ਇਹ ਸੁਭਾਅ ਹੈ ਕਿ ਕੋਈ ਇਸ ਤਨ ਦੇ ਵਿੱਚੋਂ ਆਰਾਮ ਨੂੰ ਲੱਭਦਾ ਹੈ, ਕੋਈ ਕਾਮ ਨੂੰ ਲੱਭਦਾ ਹੈ। ਆਰਾਮ ਨੂੰ ਲੱਭਣ ਵਾਲੇ ਥੋੜੇ ਨੇ, ਭਾਵ ਪਰਮਾਤਮਾ ਨੂੰ ਲੱਭਣ ਵਾਲੇ ਥੋੜੇ ਨੇ, ਕਾਮ ਨੂੰ ਲੱਭਣ ਵਾਲੀ ਬਹੁਤਾਤ ਗਿਣਤੀ ਹੈ, ਬਹੁਤੀ ਗਿਣਤੀ ਹੈ। ਫਿਰ ਭਾਈ ਗੁਰਦਾਸ ਦੇ ਛੱਤਰ ਮਿੱਤਰ ਇਹ ਜਿਹੜੇ ਦੋਨੋਂ ਸੀ ਇਕੱਠੇ ਕਰ ਦਿੱਤੇ, ਦੁਸ਼ਮਣ ਅਤੇ ਮਿੱਤਰ। ਪੰਜ ਤੱਤ ਪੱਚੀ ਗੁਣ ਛੱਤਰ ਮਿੱਤਰ ਮਿਲ ਦੇਹ ਬਣਾਈ। ਭਾਈ ਗੁਰਦਾਸ ਕਹਿੰਦੇ ਕਹਿੰਦੇ ਇਹ ਪੰਜ ਤੱਤ ਨੇ ਅੱਗ, ਹਵਾ, ਮਿੱਟੀ, ਪਾਣੀ, ਆਕਾਸ਼। ਪੱਚੀ ਪ੍ਰਕਿਰਤੀਆਂ ਨੇ। ਵੇਦਾਂਤ ਪੱਚੀ ਪ੍ਰਕਿਰਤੀਆਂ ਗਿਣਦਾ ਹੈ, ਇਸ ਤਨ ਦੀਆਂ ਪੱਚੀ ਪ੍ਰਕਿਰਤੀਆਂ। ਤੇ ਇਸ ਤਰ੍ਹਾਂ ਇਹ ਦੇਹ ਸਰੀਰ ਭਾਈ ਗੁਰਦਾਸ ਦੇ ਮਿੱਤਰ ਤੇ ਦੁਸ਼ਮਣ, ਭਾਵ ਸੱਜਣ ਮਿੱਤਰ ਨੇ ਜਿਹੜੇ ਤੱਤ ਨੇ ਇੱਕ ਦੂਜੇ ਨਾਲ ਮਿਲਦੇ ਤੇ ਇੱਕ ਦੂਜੇ ਦੇ ਵਿਰੋਧੀ ਨੇ, ਉਹ ਇਕੱਠੇ ਕਰਦੇ ਨੇ। ਛੱਤਰ ਮਿੱਤਰ ਮਿਲ ਦੇਹ ਬਣਾਈ, ਇਹ ਸਰੀਰ ਬਣਾ ਦਿੰਦਾ। ਅੱਗ ਪਾਣੀ ਇੱਕ ਦੂਜੇ ਦੇ ਵਿਰੋਧੀ। ਭਾਈ ਗੁਰਦਾਸ ਦੇ ਪੰਜ ਤੱਤ ਪੱਚੀ ਗੁਣ ਛੱਤਰ ਮਿੱਤਰ ਮਿਲ ਦੇਹ ਬਣਾਈ, ਇਹ ਸਰੀਰ ਬਣਾ ਦਿੰਦਾ। ਇਹ ਪੰਜ ਤੱਤਾਂ ਦਾ ਗੁਰੂ ਦੀ ਬਖਸ਼ਿਸ਼ ਹੋਈ, ਸਰੀਰ ਮਿਲਿਆ ਹੈ ਤੇ ਉਹਦੀ ਬਖਸ਼ਿਸ਼ ਹੋਏਗੀ, ਫਿਰ ਇਹ ਸਰੀਰ ਤੋਂ ਮੁਕਤ ਵੀ ਹੋ ਜਾਣਗੇ। ਪੰਜ ਤੱਤਾਂ ਦਾ ਤਨ ਹੈ। ਸਤਿਗੁਰੂ ਕਹਿੰਦੇ ਉਹਦੀ ਬਖਸ਼ਿਸ਼ ਨਾਲ ਮਿਲਿਆ ਹੋਇਆ, ਰਹਿਮਤ ਨਾਲ ਮਿਲਿਆ ਹੋਇਆ ਪੰਜ ਤੱਤਾਂ ਦਾ ਪੁਤਲਾ। ਤੇ ਗੁਰੂ ਤੇਗ ਬਹਾਦਰ ਜੀ ਨੇ ਬਖਸ਼ਿਸ਼ ਕੀਤੀ ਹੈ, ਕਹਿੰਦੇ ਚੇਤੇ ਰੱਖਣੀ ਹੈ ਬੰਦੇ, ਬਹੁਤਾ ਚਤਰ ਨਾ ਬਣਿਆ ਕਰ। ਇਹ ਪੰਜ ਦੇ ਪੰਜ ਜਿੱਥੋਂ ਮਿਲੇ ਨੇ ਉੱਥੇ ਜਾ ਕੇ ਫੇਰ ਸਮਾ ਜਾਣੇ ਨੇ। ਪੰਜ ਤੱਤ ਕੋ ਤਨ ਰਚਿਓ ਜਾਨੋ ਚਤੁਰ ਸੁਜਾਨ। ਬਹੁਤਾ ਸਿਆਣਾ ਨਾ ਬਣਿਆ ਕਰ, ਬਹੁਤਾ ਚਤਰ ਨਾ ਬਣਿਆ ਕਰ। ਜੈ ਤੇ ਉਪਜੋ ਨਾਨਕਾ ਲੀਨ ਤਾਹੇ ਮੈਂ ਮਾਨ। ਮਹਾਰਾਜ ਕਹਿੰਦੇ ਜਿੱਥੋਂ ਪੈਦਾ ਹੋਏ ਉੱਥੇ ਫੇਰ ਮਿਲ ਜਾਣੇ ਨੇ। ਬਹੁਤਾ ਚਤਰ ਨਾ ਬਣਿਆ ਕਰ, ਆਪਣੇ ਆਪ ਨੂੰ ਬਹੁਤਾ ਸਿਆਣਾ ਨਾ ਸਮਝਿਆ ਕਰ। ਇਹ ਪੰਜ ਤੱਤਾਂ ਦਾ ਤੂੰ ਪੁਤਲਾ ਹੈ ਮਹਾਰਾਜ। ਇਹ ਪੰਜ ਦੇ ਪੰਜ ਜਿਹੜੇ ਤੱਤ ਨੇ ਫੇਰ ਇੱਕ ਦਿਨ ਮਿਲ ਜਾਣਗੇ। ਜਿਸ ਦਿਨ ਇਹਦੇ ਵਿੱਚੋਂ ਆਤਮਾ ਨਿਕਲ ਗਈ, ਪੰਜ ਦੇ ਪੰਜ ਤੱਤ ਪੰਜਾਂ ਤੱਤਾਂ ਵਿੱਚ ਸਮਾ ਜਾਣਗੇ। ਅੱਗ ਅੱਗ ਵਿੱਚ, ਹਵਾ ਹਵਾ ਵਿੱਚ, ਮਿੱਟੀ ਮਿੱਟੀ ਵਿੱਚ, ਆਕਾਸ਼ ਆਕਾਸ਼ ਵਿੱਚ, ਪਾਣੀ ਪਾਣੀ ਵਿੱਚ। ਇਹ ਪੰਜ ਤੱਤ ਨੇ ਇਸ ਸਰੀਰ ਦੇ ਅੰਦਰ।